ਬਾਈ ਜੀ, ਸਾਰੇ ਫਾਰਮਰਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਜਿਹੜੀ ਕੱਲ੍ਹ ਵੀਡੀਓ ਪਾਈ ਸੀਗੀ, ਤੁਹਾਨੂੰ ਦੱਸਿਆ ਸੀਗਾ ਵੀ ਸੂਰੀਆਂ ਦੇ ਅੰਦਰ ਬੱਚੇ ਮਰੇ ਹੋਏ ਆ ਜਿਹੜੇ, ਤੇ ਉਹਨਾਂ ਵਾਸਤੇ ਆਪਾਂ ਟੀਕਾ ਲਾ ਕੇ ਤੇ ਬੱਚੇ ਬਾਹਰ ਕੱਢਾਂਗੇ, ਜਿਹੜਾ ਨੁਕਸਾਨ ਹੋਇਆ ਆਪਣਾ। ਤੇ ਆਹ ਦੇਖੋ ਬਾਈ ਜੀ, ਛੇ ਬੱਚੇ ਆਹ ਸੇ ਤੇ ਚਾਰ ਬੱਚੇ ਆਹ ਸੇ। ਆਹ ਸੂਰੀ ਦੇ 10 ਬੱਚੇ ਸੀਗੇ, ਜਿਹੜੇ ਆਪਾਂ 4 ਮਹੀਨੇ ਮਿਹਨਤ ਕੀਤੀ ਤੇ ਫੀਡ ਖਵਾਈ ਆਪਦੇ ਕੋਲੋਂ, 20,000 ਰੁਪਈਆ ਫੀਡ ਤੇ ਖਰਚਾ ਕੀਤਾ। ਜਦੋਂ ਸੂਣ ਦਾ ਟਾਈਮ ਆ ਗਿਆ ਇਹਦਾ, ਉਦੋਂ ਬੱਚੇ ਇਹਦੇ ਮਰੇ ਨਿਕਲ ਗਏ। 20,000 ਦਾ ਲੋਸ ਪੈ ਗਿਆ ਸੂਰੀ ਦਾ। ਫਾਇਦਾ ਹਰੇਕ ਦੱਸਦਾ, ਨੁਕਸਾਨ ਕੋਈ ਨਹੀਂ ਦੱਸਦਾ। ਦੂਜਾ ਬਾਈ ਜੀ, ਆਹ ਸੂਰੀ ਸੂਈ ਹੈ, ਦੂਜੀ ਸੂਰੀ। ਇਹਦੇ ਬੱਚੇ ਬਈ 12 ਸੀਗੇ, ਅੱਠ ਨੌ ਤਾਂ ਆਹ ਪਏ ਐ ਗਲੇ ਸੜੇ ਤੇ ਦੋ ਬੱਚੇ ਆਹ ਪਏ ਆ ਬਾਈ ਜੀ। ਤੇ ਆਹ ਸੂਰੀ ਦੇ ਬਾਈ ਜੀ ਬੱਚੇ 12 ਦੇ 12 ਮਰੇ ਇਹਦੇ ਨਿਕਲੇ। 20,000 ਦੀ ਫੀਡ ਆਪਣੀ ਆਹ ਖਾ ਗਈ। 4-5 ਮਹੀਨੇ ਜਿਹੜੇ ਆਪਣੇ ਖਰਾਬ ਹੋਏ, ਗਾਹਾਂ ਕ੍ਰੋਸ ਕਰਾਵਾਂਗੇ, 4-5 ਮਹੀਨੇ ਹੋਰ ਖਰਾਬ ਹੋਣਗੇ, 8 ਮਹੀਨੇ ਖਰਾਬ ਹੋ ਗਏ ਆਪਣੇ, ਤੇ ਆਪਣਾ 40,000 ਦੀ ਫੀਡ ਖਾ ਜੂ ਸੂਰੀ। 20,000 ਦੀ ਹੁਣ ਖਾ ਗਈ, 20,000 ਦੀ ਗਾਹਾਂ ਨੂੰ ਖਾਊਗੀ ਜਦੋਂ ਨੂੰ ਕ੍ਰੋਸ ਕਰਾ ਕੇ ਸਮਾਵਾਂਗੇ। ਫਾਇਦਾ ਹਰੇਕ ਦੱਸਦਾ, ਨੁਕਸਾਨ ਕੋਈ ਨਹੀਂ ਦੱਸਦਾ। ਪਿਗਰੀ ਫਾਰਮ ਤਾਂ ਬਾਈ ਜੀ ਪਹਿਲਾਂ ਹੀ ਘਾਟੇ ਦਾ ਘਰ ਸੀਗਾ ਤੇ ਲੋਸ ਬਹੁਤ ਪਈ ਜਾਂਦਾ ਹੈ ਤੇ ਉੱਤੋਂ ਮਾਰਕੀਟ ਦਾ ਭੱਠਾ ਬਹਿ ਗਿਆ, ਰੇਟ ਨਹੀਂ ਮਿਲ ਰਿਹਾ ਜਾਨਵਰਾਂ ਦਾ, ਜਾਨਵਰ ਸੇਲ ਵੀ ਨਹੀਂ ਹੋ ਰਹੇ ਤੇ ਰੇਟ ਵੀ ਨਹੀਂ ਮਿਲਦਾ ਜਾਨਵਰਾਂ ਦਾ। ਉੱਤੋਂ ਆਹ ਨੁਕਸਾਨ ਦੇਖਣ ਨੂੰ ਮਿਲੀ ਜਾਂਦੇ ਹੈ। ਫਾਰਮ ਵਾਲਾ ਜਿਹੜਾ ਨਵਾਂ ਫਾਰਮ ਆ, ਉਹ ਤਾਂ ਬਹੁਤ ਔਖਾ ਹੋ ਜੂ, ਜਿਹੜਾ ਪੁਰਾਣਾ ਫਾਰਮ ਆ ਉਹ ਚੱਲ ਘਾਟੇ ਵਾਧੇ ਉਹਦੇ ਚੱਲਦੇ ਤੁਰੇ ਆਉਂਦੇ। ਇੱਕ ਆਹ ਸੂਰੀ ਆ ਬਾਈ ਜੀ, ਇਹਦੇ ਅੰਦਰ ਵੀ ਬੱਚੇ ਮਰੇ ਹੋਏ ਆ, ਇਹਦੇ ਵੀ ਟੀਕਾ ਲਾਉਂਦੇ ਆ ਆਪਾਂ। ਆਹ ਵੀ 24 ਤੋਂ 36 ਘੰਟਿਆਂ ਦੇ ਵਿੱਚ ਬੱਚੇ ਮਰੇ ਜਿਹੜੇ ਇਹਦੇ ਅੰਦਰ ਹੈ, ਸਾਰੇ ਬਾਹਰ ਕੱਢ ਦੂਗੀ। ਇਹਦੇ ਅੰਦਰ ਵੀ ਬੱਚੇ ਮਰੇ ਆ, ਕਿਉਂਕਿ ਇਹਨੇ 114 ਦਿਨ ਤੋਂ ਸੂਣਾ ਸੀ, 116 ਦਿਨ ਹੋ ਗਏ, ਹਜੇ ਤੱਕ ਸੂਈ ਨਹੀਂ। ਸੌਰੀ, 114 ਦਿਨ ਤੋਂ ਸੂਣਾ ਸੀ, 120 ਤੋਂ ਪਲੱਸ ਦਿਨ ਹੋ ਗਏ ਜਿਹੜੇ ਹਜੇ ਤੱਕ ਸੂਈ ਨਹੀਂ ਬਾਈ ਜੀ। ਇਹਦੇ ਅੰਦਰ ਵੀ ਬੱਚੇ ਮਰੇ ਆ ਤੇ ਨਹੀਂ ਬੱਚਾ ਕੋਈ ਅੰਦਰ ਢਿੱਡ ਦੇ ਹਿਲਜੁਲ ਕਰਦਾ ਹੈ। ਤੇ ਉਦੋਂ ਪਹਿਲਾਂ ਬਾਈ ਜੀ ਦੋ ਸੂਰੀਆਂ ਦਾ ਉਦੋਂ ਪਹਿਲਾਂ ਨੁਕਸਾਨ ਹੋ ਗਿਆ, ਜਿਹੜਾ ਬੱਚੇ ਮਰੇ ਆਏ ਅੰਦਰ ਅੱਧਿਆਂ ਨੂੰ, ਤੇ ਇੱਕ ਸੂਰੀ ਦੇ ਸਾਰੇ ਬੱਚੇ ਮਰੇ ਆਏ ਸੀ। ਹਜੇ ਗਾਹਾਂ ਸੂਰੀਆਂ ਹੋਰ ਸੂਣ ਵਾਲੀਆਂ 9-10, ਉਹਦੇ ਅੰਦਰ ਪਤਾ ਨਹੀਂ ਦੋ ਖਰਾਬ ਜਾਣਗੀਆਂ ਕਿ ਤਿੰਨ ਖਰਾਬ ਜਾਣਗੀਆਂ ਸੂਰੀਆਂ ਹੋਰ। ਤੇ ਬਾਈ ਜੀ ਫਾਰਮ ਬੰਦਾ ਮਰਦਾ ਹੀ ਇੱਥੋਂ ਹੈ, ਘਾਟੇ ਹੀ ਇੱਥੋਂ ਪੈਂਦੇ ਹੈ। ਰੱਖਣ ਨੂੰ ਹਰੇਕ ਹੀ ਰੱਖ ਲੈਂਦਾ ਹੈ, ਜਾਣਕਾਰੀ ਬਹੁਤ ਜ਼ਰੂਰੀ ਹੈ। ਜੇ ਇੱਥੇ ਕਿਸੇ ਨੂੰ ਜਾਣਕਾਰੀ ਨਾ ਹੁੰਦੀ, ਬਾਹਲੀ ਵੱਡੀ ਗੱਲ ਕੀ ਹੈ, ਸੂਰੀ ਵੀ ਮਰ ਸਕਦੀ ਸੀ। ਆਹ ਟੀਕਾ ਲਾਉਣ ਦਾ ਨਹੀਂ ਪਤਾ ਬਾਹਲਿਆਂ ਨੂੰ, ਟੀਕਾ ਕਿਹੜਾ ਲੱਗੂ, ਬੱਚੇ ਕਿਵੇਂ ਬਾਹਰ ਆਉਣਗੇ ਤੇ ਬੱਚੇ ਜਿਉਂਦੇ ਆ ਕਿ ਮਰੇ ਆ ਅੰਦਰ। ਕਿਉਂਕਿ ਜਦੋਂ ਇਹਦਾ 114 ਟੱਪ ਗਿਆ ਸੀਗਾ, ਉਦੋਂ ਪਹਿਲਾਂ ਦੀ ਮੈਨੂੰ ਜਾਣਕਾਰੀ ਮਿਲ ਗਈ ਸੀ ਇਹਦੇ ਬੱਚੇ ਵੀ ਮਰੇ ਹੈ। ਤੇ ਪਰ ਮੈਂ ਵੇਟ ਕੀਤੀ, ਮੈਂ ਕੀ ਪਤਾ ਆਪੇ ਸੂ ਪਏ, ਬੱਚੇ ਮਾੜੇ ਮੋਟੇ ਸਹੀ ਹੋਣ। ਜਦੋਂ 120 ਦਿਨ ਹੋ ਗਿਆ, ਉਦੋਂ ਤਾਂ ਮੈਂ 100% ਹੀ ਕਹਿ ਤਾ ਸੀ, ਇੱਕ ਬੱਚਾ ਵੀ ਇਹਦੇ ਅੰਦਰ ਜਿਉਂਦਾ ਨਹੀਂ, ਸਾਰੇ ਬੱਚੇ ਇਹਦੇ ਅੰਦਰ ਮਰੇ ਹੀ ਹੈ, ਤਿੰਨੇ ਸੂਰੀਆਂ ਮਗਰ। ਇੱਕ ਉਹ ਸੂਰੀ ਰਹਿ ਗਈ ਸਿਰੇ ਤੇ, ਉਹਦੇ ਵੀ 100% ਬੱਚੇ ਮਰੇ ਆ, ਇੱਕ ਬੱਚਾ ਵੀ ਜਿਉਂਦਾ ਨਹੀਂ ਉਹਦਾ ਵੀ।
ਤੇ ਇਹਦਾ ਵੀ ਸਾਨੂੰ ਪਤਾ ਸੀ ਵੀ ਸਾਰੇ ਬੱਚੇ ਮਰੇ ਹੀ ਆਉਣਗੇ ਤੇ ਜਿਉਂਦਾ ਇਹਦਾ ਬੱਚਾ ਵੀ ਹੈ ਨਹੀਂ। ਆਹ ਦੇਖੋ ਬਈ, ਸਾਰੇ ਬੱਚੇ ਚੰਗੇ ਭਲੇ ਬੱਚੇ ਵੀ ਹੈ ਵਿੱਚ, ਵਿੱਚ ਗਲੇ ਸੜੇ ਬੱਚੇ ਵੀ ਹੈ ਜਿਹੜੇ ਮਰੇ ਹੋਏ ਹੈ। ਬਾਈ ਜੀ, ਚੱਕਰ ਕੀ ਹੈ? ਆਹ ਸੂਰੀਆਂ 'ਚ ਕਦੇ ਦਿੱਕਤ ਨਹੀਂ ਆਈ ਹੈ ਤੇ ਆਹ ਸੂਰੀਆਂ ਆ ਗਈਆਂ ਗ੍ਰਹਿਣ ਦੇ ਵਿੱਚ। ਬਾਕੀ ਕਿਸਮਤ ਦੀ ਗੱਲ ਹੈ। ਆਹ ਸੂਰੀ ਵੀ ਇਹਦੇ ਨਾਲ ਕ੍ਰੋਸ ਹੋਈ ਸੀਗੀ। ਆਹ ਸੂਰੀ ਦੇ 13 ਬੱਚੇ ਹੈ, ਆਹ ਨਹੀਂ ਗ੍ਰਹਿਣ ਦੇ ਵਿੱਚ ਆਈ। ਜਿਹੜੀ ਆਹ ਸੂਰੀ ਹੈ, ਆਹ ਗ੍ਰਹਿਣ ਦੇ ਵਿੱਚ ਆ ਗਈ। ਕ੍ਰੋਸ ਦੋਨੇ ਇਕੱਠੀਆਂ ਹੋਈਆਂ, ਆਹ ਗ੍ਰਹਿਣ ਦੇ ਵਿੱਚ ਆ ਗਈ। ਵਿੱਚ ਅੱਧੀਆਂ ਸੂਰੀਆਂ ਵਾਂਗੂ ਬਾਈ ਜੀ ਗ੍ਰਹਿਣ 'ਚ ਆ ਗਈਆਂ, ਅੱਧੀਆਂ ਬਚ ਗਈਆਂ ਹੈ। ਚੱਕਰ ਕੀ ਹੈ? ਐਤਕੀਂ ਕੋਈ ਕਮਾਈ ਨਹੀਂ ਹੋਣੀ 1 ਰੁਪਈਏ ਵੀ। ਜਿੰਨਾ ਆਪਾਂ ਸੂਰੀਆਂ ਨੂੰ ਫੀਡ ਖਵਾਈ ਹੈ, ਉਹ ਆਪਦੇ ਪੂਰੇ ਹੋ ਜਾਣ ਬਹੁਤ ਹੈ। ਤੇ ਕਮਾਈ ਤਾਂ ਦੂਰ ਦੀ ਗੱਲ, ਮਿਹਨਤ ਵੀ ਬਾਈ ਜਿਹੜੀ ਕੀਤੀ ਹੈ, ਉਹ ਵੀ ਬਸ ਉਹਦਾ ਵੀ ਕੋਈ ਫਲ ਨਹੀਂ ਮਿਲਿਆ ਮਿਹਨਤ ਦਾ ਵੀ। ਮਿਹਨਤ ਵੀ ਜਮਾਂ ਖਰਾਬ ਗਈ ਜਿਹੜੀ ਕੀਤੀ ਹੈ ਆਪਾਂ। ਤੇ ਜਿਹੜੀ ਫੀਡ ਪਾਈ ਹੈ, ਉਹਦੇ ਪੈਸੇ ਵੀ ਪੂਰੇ ਹੋ ਜਾਣ ਜਿਹੜੀਆਂ ਸੂਰੀਆਂ ਸੂਈਆਂ, ਬਹੁਤ ਵੱਡੀ ਗੱਲ ਹੈ। ਉਹ ਸੂਰੀਆਂ ਦੇ ਪੈਸੇ ਪੂਰੇ ਹੁੰਦੇ ਵੀ ਮੈਨੂੰ ਦੀਂਹਦੇ ਨਹੀਂ ਬਾਈ ਜੀ। ਤੇ ਉੱਤੋਂ ਮਾਰਕੀਟ ਦਾ ਜਮੀਂ ਸਰ ਗਿਆ ਤੇ ਮਾਰਕੀਟ ਦੇ ਵਿੱਚ ਬਾਈ ਜੀ ਰੇਟ ਪਹਿਲਾਂ 200 ਵਗ ਗਿਆ ਸੀ, 210 ਵਗ ਗਿਆ ਸੀ, ਜਿਹੜਾ ਇਸ ਟਾਈਮ 140, 45, 50 ਰੁਪਏ ਰਹਿ ਗਿਆ ਗੱਡੀ ਦਾ ਰੇਟ। ਲੋਕਲ ਵਪਾਰੀ ਤਾਂ ਬਸ ਲੁੱਟਣ ਤੇ ਹੋ ਰਹੇ ਹੈ, 120, 130 ਰੁਪਈਆਂ ਤੋਂ ਵੱਧ ਕੋਈ ਲਾਉਂਦਾ ਨਹੀਂ। 120, 30 ਰੁਪਈਆਂ 'ਚ ਬਾਈ ਜੀ ਆਪਾਂ ਕੀ ਕੱਢ ਲਾਂਗੇ? ਆਪਾਂ ਜਦੋਂ ਬੱਚਾ ਕੁਇੰਟਲ ਦਾ ਕਰਦੇ ਹਾਂ, 9 ਮਹੀਨਿਆਂ ਤੋਂ ਕੁਇੰਟਲ ਦਾ ਹੁੰਦਾ, ਉਹਦੇ ਵਿੱਚ ਬੱਚੇ ਮਰਦੇ ਵੀ ਹੈ, ਕੋਈ ਬਿਮਾਰੀ ਸਮਾਰੀ, ਟੀਕਾ ਟੱਲਾ ਵੀ ਲਾਉਂਦੇ ਆ, ਦਵਾਈ ਬੂਟੀ ਵੀ ਲਾਉਂਦੇ ਆ ਤੇ ਨੁਕਸਾਨ ਹੁੰਦਾ ਆਪਣਾ। ਉਹਦੇ ਵਿੱਚੋਂ ਇਹ 10 ਬੱਚੇ ਸੂਰੀ ਦਿੱਤੇ ਆ, 10 ਬੱਚੇ ਅਖੀਰ 'ਤੇ ਹੀ ਆਪਣੇ 9 ਮਹੀਨਿਆਂ ਦੇ ਵਿੱਚ 10 ਬੱਚੇ ਪੂਰੇ ਨਹੀਂ ਹੋਣੇ ਆਪਣੇ, ਉਹਦੇ ਵਿੱਚ ਇੱਕ ਦੋ ਖਰਾਬ ਵੀ ਹੋਣਗੇ। ਗਾਹਾਂ 9 ਮਹੀਨਿਆਂ ਦੇ ਵਿੱਚ ਬੱਚਾ ਬਾਈ ਜੀ ਫੀਡ ਖਾਂਦਾ 12,000 ਦੀ, 12,000 ਦੀ ਫੀਡ ਖਾਂਦਾ ਤੇ 120 ਰੁਪਈਆ ਰੇਟ ਲਾਈ ਜਾਂਦੇ ਆ ਕੁਆਂਟਲ ਦੇ ਨਗ ਦਾ। ਉਹ 'ਚ ਬਚਤ ਕੀ ਹੋਈ ਆਪਾਂ ਨੂੰ? ਜੇ ਆਪਾਂ ਨੂੰ 130, 140 ਰੁਪਏ ਵੀ ਦੇਣਗੇ, 2000 ਰੁਪਈਆ ਬੱਚੇ ਮਗਰ ਕੋਈ ਬਾਹਲੀ ਵੱਡੀ ਗੱਲ ਨਹੀਂ। 9 ਮਹੀਨਿਆਂ ਤੋਂ ਕਿਹੜਾ ਬਣੂਗਾ ਆਪਾਂ ਨੂੰ? ਉਹ ਕੋਈ ਕਮਾਈ ਨਾ ਸਮਝੋ, ਉਹ ਵੀ ਪੂਰੇ ਪੈਸੇ ਸਮਝੋ। ਜਿਹੜਾ ਆਪਾਂ ਨੂੰ ਨਗ ਮਗਰ 120 ਰੁਪਏ ਕਿਲੋ ਮਿਲਦਾ ਹੈ, ਲੋਕਲ ਵਪਾਰੀ ਜਿਹੜੇ ਲੈਂਦੇ ਆ ਆਪਣੇ ਤੋਂ ਇੱਥੇ ਆਮ ਮੰਡੀਆਂ ਦੇ ਵਿੱਚ ਕੱਟਦੇ ਆ, ਉਹ ਆਪਾਂ ਨੂੰ ਜੇ 120 ਰੁਪਏ ਰੇਟ ਲਾਉਣਗੇ ਜਾਂ 130 ਰੁਪਏ ਰੇਟ ਲਾਉਣਗੇ, ਉਹ ਬਾਈ ਜੀ ਆਪਣੇ ਤੋਂ ਘਾਟਾ ਪਊਗਾ, ਆਪਾਂ ਨੂੰ 'ਚ ਫਾਇਦਾ ਨਹੀਂ। ਆਪਣੇ ਪੂਰੇ ਫੀਡ ਦੇ ਪੈਸੇ ਵੀ ਨਹੀਂ ਹੁੰਦੇ। ਮਿਹਨਤ ਕਿਹੜੀ ਮਿਹਨਤ ਕਰਾਂਗੇ ਤੇ ਫੀਡ ਦੇ ਪੈਸੇ ਪੂਰੇ ਵੀ ਨਹੀਂ ਹੁੰਦੇ ਬਾਈ ਜੀ ਆਪਣੇ। ਉਹ ਸਾਰਾ ਆਪਣਾ ਨੁਕਸਾਨ ਹੈ। 12,000 ਦੀ ਆਪਾਂ ਫੀਡ ਖਵਾਤੀ, 12,000 ਦੀ ਫੀਡ ਖਵਾਤੀ ਤੇ 12,000 ਦੀ ਆਪਣਾ ਨਗ ਵਿਕ ਰਿਹਾ। ਉਹ 'ਚੋਂ ਆਪਾਂ ਕੀ ਕਮਾਈ ਕਰ ਲਾਂਗੇ? 13,000 ਚੋਂ ਕੀ ਕਮਾਈ ਕਰ ਲਾਂਗੇ? 14,000 ਤੋਂ ਕੀ ਕਮਾਈ ਕਰ ਲਾਂਗੇ? ਓਨੇ ਟੀਕੇ ਟੱਲੇ ਵੀ ਲਾਉਂਦੇ ਹਾਂ ਆਪਾਂ, ਮਿਹਨਤ ਵੀ ਕਰਦੇ। 9 ਮਹੀਨੇ ਬਾਈ ਜੀ ਬਹੁਤ ਹੁੰਦੇ ਹੈ। ਜੇ ਰੋਜ਼ ਦੀ ਦਿਹਾੜੀ ਲਾਈਏ ਆਪਣੀ 600-700 ਰੁਪਈਆ ਦਿਹਾੜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਉਹ ਵੀ ਨਹੀਂ ਆਪਣੀ ਮੁੜਦੀ। ਅਸੀਂ ਫਾਰਮ ਦੇ ਵਿੱਚ ਦੋ ਬੰਦੇ ਖਾਪਦੇ ਹਾਂ, ਹੈਂ, ਸਾਡੀ ਆਪਦੀ ਮਿਹਨਤ ਵੀ ਪੂਰੀ ਨਹੀਂ ਹੁੰਦੀ।
ਕੋਈ ਵੀ ਭਰਾ ਕੋਈ ਨਵਾਂ ਫਾਰਮ ਪਾਉਂਦਾ ਹੈ, ਹਾਲੇ ਰੁਕ ਜਾਓ, ਠੀਕ ਹੈ। ਹਾਲੇ ਕੋਈ ਹਾਲਾਤ ਪਿਗਰੀ ਫਾਰਮ ਦੇ ਬਹੁਤੇ ਵਧੀਆ ਨਹੀਂ। ਜਦੋਂ ਕੋਈ ਰੇਟ ਰੂਟ ਚੰਗਾ ਆ ਗਿਆ, ਉਦੋਂ ਕਰ ਲਓ। ਕੋਈ ਆਪਦਾ ਪੈਸਾ ਭਰਾ ਬਣ ਕੇ ਕੋਈ ਨਾ ਖਰਾਬ ਕਰੋ। ਅਸੀਂ ਤਾਂ ਪਹਿਲਾਂ ਤੋਂ ਕਰਦੇ ਆਉਂਦੇ, ਅਸੀਂ ਤਾਂ ਫਸੇ ਬੈਠੇ ਹਾਂ। ਹੁਣ ਨਾ ਅਸੀਂ ਛੱਡ ਸਕਦੇ ਹਾਂ, ਨਾ ਕਰ ਸਕਦੇ ਹਾਂ। ਹੈਂ, ਸਾਨੂੰ ਤਾਂ ਟਿਚਕ ਟੈਂ ਟਿਚਕ ਟੈਂ ਗੱਡੇ ਵਾਲਾ ਕੰਮ ਹੈ, ਤੁਰਨਾ ਹੀ ਪਊਗਾ। ਹੈਂ, ਅਤੇ ਹੋਰ ਕੋਈ ਨਵਾਂ ਬੰਦਾ ਨਾ ਇਹਦੇ ਵਿੱਚ ਆਓ। ਕੇਰਾਂ ਦੇਖ ਲਓ ਮਾਰਕੀਟ, ਬਹੁਤ ਘਾਟੇ ਦਾ ਲੋਸ ਦਾ ਕੰਮ ਚੱਲੀ ਜਾਂਦਾ ਹੈ, ਕੋਈ ਬਾਹਲੇ ਵਧੀਆ ਰੇਟ ਨਹੀਂ ਮਿਲ ਰਹੇ ਹੈਂ। ਚਲੋ ਬਾਈ ਜੀ, ਸਤਿ ਸ੍ਰੀ ਅਕਾਲ। ਗਾਹਾਂ ਵੀ ਕੋਈ ਵੀਡੀਓ ਹੋਈ ਤਾਂ ਤੁਹਾਨੂੰ ਪਾਉਂਦੇ ਰਵਾਂਗੇ। ਕੇਰਾਂ ਇੰਨੀ ਕੁ ਜਾਣਕਾਰੀ ਸੀ, ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਤਿੰਨ ਚਾਰ ਸੂਰੀਆਂ ਜਿਹੜੇ ਬੱਚੇ ਢਿੱਡ ਦੇ ਵਿੱਚ ਮਰੇ ਆਏ ਆ, ਉਹਨਾਂ ਦੇ ਟੀਕੇ ਲਾਵਾਂਗੇ ਆਪਾਂ ਅਤੇ ਬੱਚੇ ਬਾਹਰ ਨਿਕਲਣਗੇ, ਤੁਹਾਨੂੰ ਉਦੋਂ ਵੀਡੀਓ ਪਾਵਾਂਗੇ। ਹੁਣ ਦੋ ਸੂਰੀਆਂ ਦੇ ਟੀਕੇ ਲਾਏ ਸੀ ਬਾਈ ਜੀ, ਦੋ ਸੂਰੀਆਂ ਦੇ ਬੱਚੇ ਮਰੇ ਨਿਕਲ ਗਏ। ਤੀਜੀ ਸੂਰੀ ਮੇਰੀ ਉਹ ਸਿਰੇ 'ਤੇ ਸਕੰਜੇ 'ਤੇ ਆ ਪੱਖੇ ਕੋਲੇ, ਉਹਦੇ ਵੀ ਟੀਕਾ ਲਾਉਣਾ ਹੈ, ਉਹਦੇ ਵੀ ਕੱਲ੍ਹ ਨੂੰ ਬੱਚੇ ਮਰੇ ਨਿਕਲ ਜਾਣਗੇ। ਚਲੋ ਬਾਈ ਜੀ, ਧੰਨਵਾਦ। ਜੇ ਕੋਈ ਹੋਰ ਹੁੰਦਾ ਅਣਜਾਣ, ਪਹਿਲੀ ਗੱਲ ਸੂਰੀਆਂ ਵੀ ਖਰਾਬ ਹੋ ਜਾਂਦੀਆਂ, ਜ਼ਹਿਰ ਫੈਲ ਜਾਂਦੀ, ਸੂਰੀਆਂ ਮਰ ਸਕਦੀਆਂ ਸੀਗੀਆਂ। ਇੰਨੀ ਕੁ ਜਾਣਕਾਰੀ ਤਾਂ 10 ਸਾਲਾਂ ਦੇ ਵਿੱਚ ਮਿਲੀ ਹੈ, ਜੋ ਕਿ ਆਪਾਂ ਜਾਨਵਰ ਦੇ ਢਿੱਡ ਦੇ ਵਿੱਚ ਹੀ ਦੱਸ ਦਿੰਦੇ ਹਾਂ ਬੱਚੇ ਜਿਉਂਦੇ ਆ ਕਿ ਮਰੇ ਹੈ, ਕੀ ਦਿੱਕਤ ਹੈ ਜਾਨਵਰ ਨੂੰ। ਆਹ ਜਾਣਕਾਰੀ ਬਹੁਤ ਜ਼ਰੂਰੀ ਹੈ ਬਾਈ ਜੀ। ਹਰੇਕ ਬੰਦੇ ਨੂੰ ਜਾਣਕਾਰੀ ਨਾ ਹੋਣ ਦੇ ਕਾਰਨ ਵੀ ਬਹੁਤ ਵੱਡੇ ਲੋਸ ਹੋ ਜਾਂਦੇ ਹੈ, ਪਰ ਆਪਾਂ ਢਿੱਡ ਦੇ ਵਿੱਚ ਕੁਛ ਨਹੀਂ ਕਰ ਸਕਦੇ। ਜੋ ਢਿੱਡ ਦੇ ਵਿੱਚ ਹੋ ਗਿਆ, ਹੋ ਗਿਆ, ਬੰਦ ਢੋਲ ਆਹ, ਕੁਛ ਵੀ ਹੋ ਸਕਦਾ ਹੈ। ਪਰ ਆਪਾਂ ਨੂੰ ਐਂ ਪਤਾ ਵੀ ਸੂਰੀ ਨੂੰ ਆਪਾਂ ਬਚਾ ਸਕਦੇ ਹਾਂ ਵੀ ਇਹਦੇ ਅੰਦਰ ਬੱਚੇ ਮਰ ਗਏ। ਅਣਜਾਣ ਬੰਦੇ ਨੂੰ ਐਂ ਨਹੀਂ ਪਤਾ ਹੁੰਦਾ ਵੀ ਬੱਚੇ ਮਰੇ ਆ ਕਿ ਜਿਉਂਦੇ ਆ, ਉਹ ਜ਼ਹਿਰ ਫੈਲ ਕੇ ਸੂਰੀ ਦਾ ਵੀ ਨੁਕਸਾਨ ਹੋ ਜਾਂਦਾ ਹੈ। ਚਲੋ ਬਾਕੀ ਬਈ ਪਰਮਾਤਮਾ ਦੀ ਮਰਜ਼ੀ, ਜੋ ਦੇਣਾ ਉਹਨੇ ਦੇਣਾ ਹੈ। ਆਪਣਾ ਮਿਹਨਤ ਕਰਨ ਦਾ ਹੱਕ ਹੈ, ਮਿਹਨਤ ਕਰੀ ਚੱਲੋ। ਤੇ ਚਲੋ ਬਈ, ਧੰਨਵਾਦ। ਓਕੇ, ਗਾਹਾਂ ਕੋਈ ਹੋਰ ਕੋਈ ਜਾਣਕਾਰੀ ਤੁਹਾਨੂੰ ਦੇਵਾਂਗੇ, ਜੇ ਕੋਈ ਵੀਡੀਓ ਹੋਰ ਬਣਾਈ ਤਾਂ। ਚਲੋ ਬਾਈ ਜੀ, ਬਾਏ।